ਇਹ ਪਿਆਰ ਸਤਿਕਾਰ ਸਾਰਾ ਤੇਰੇ ਕਰਕੇ ਹੀ ਹੈ। ਅਸੀਂ ਜਦੋਂ ਗਿੱਦੜਬਾਹਿਓਂ ਚੱਲੇ ਸੀ, ਤੁਹਾਡੀ ਮੁਹੱਬਤ ਲੈ ਕੇ ਚੱਲੇ ਸੀ। ਸਾਨੂੰ ਥੋੜ੍ਹਾ ਪਤਾ ludhiana 'ਚ ਖੁਸ਼ਬੂ ਜੀ ਨੇ ਮਿਲਣਾ, ਔਰ ਜਿਹਦਾ ਨਾਮ ਹੀ ਫੁੱਲਾਂ ਵਰਗਾ ਹੋਵੇ ਭੋਲਿਆ, ਬਸ ਉਹ ਤੇਰੇ ਨਾਲ ਹੀ ਹੈ ਬੀਬਾ। ਤੂੰ ਧੀ ਹੈ ਮੇਰੇ ਦੇਸ਼ ਦੀ, ਤੂੰ ਧੀ ਆ ਪੂਰੇ ਪੰਜਾਬ ਦੀ, ਪੂਰੀ ਦੁਨੀਆ ਦੇ ਵਿੱਚ ਤੈਨੂੰ ਸਤਿਕਾਰ ਮਿਲੇ। ਵੀਰ ਜੀ ਕਹਿਣ ਵਾਲੇ ਵੀ ਮਿਲੇ, ਓਏ ਕਹਿਣ ਵਾਲੇ ਵੀ ਮਿਲੇ, ਜਿਨ੍ਹਾਂ ਨੇ ਸਾਰੀ ਦਿਹਾੜੀ ਕੰਮ ਕਰਾ ਕੇ ਇਹ ਵੀ ਕਿਹਾ ਵੀ ਹੈਲੋ ਖਾਣਾ ਬਾਹਰ ਆ ਤੁਹਾਡਾ, ਉਹ ਵੀ ਮਿਲੇ। ਔਰ ਉਹ ਵੀ ਮਿਲੇ ਜਿਹੜੇ ਕਹਿੰਦੇ ਸੀ ਬਾਈ ਜੀ ਇੱਥੇ ਬਹਿ ਕੇ ਰੋਟੀ ਖਾਓ ਸਾਡੇ ਨਾਲ, ਉਹ ਵੀ ਮਿਲੇ। ਬਠਿੰਡੇ ਕੰਮ ਕਰਦੀ ਸੀ, ਉੱਥੇ ਮੈਨੂੰ ਕਿਸੇ ਨੇ 10 ਰੁਪਏ ਦਾ ਨੋਟ ਦਿੱਤਾ ਸੀ ਸਟੇਜ ਤੇ, ਜਾਗਰਣ ਸੀਗਾ, ਉੱਥੇ ਗਏ ਸੀ ਕੰਮ ਕਰਨ, ਉਹਦੇ ਤੇ ਲਿਖਿਆ ਹੋਇਆ ਸੀ ਭਈਆ ਮਾਈਕ किसी को मत देना जी, आपके हाथ में बहुत अच्छा लगता है।
ਹੂੰ। ਅੱਛਾ।
ਹਾਂ, ਮੇਰੇ ਕੋਲੇ ਪਿਆ, ਹਿੰਦੀ ਚ ਲਿਖਿਆ ਹੋਇਆ ਸੀ, ਮੈਂ ਸਾਂਭਿਆ ਹੋਇਆ ਉਹ ਨੋਟ।
ਵਾਹ!
ਤੁਹਾਡੇ ਵਰਗੇ ਵਧੀਆ ਲੋਕ ਆਉਂਦੇ ਆ, ਉਹ ਸੁਣਦੇ ਨੇ ਮੇਰੇ ਲਫ਼ਜ਼ਾਂ ਨੂੰ, ਮੇਰੇ ਸ਼ਬਦਾਂ ਨੂੰ ਵੀ ਯਾਰ ਸੋਹਣੀ ਚੀਜ਼ ਬੋਲੀ। ਮਾਨ ਸਾਹਿਬ ਨੂੰ ਮੈਂ ਇਹੀ ਕਹੂੰਗਾ, ਅੱਲਾ ਤੁਹਾਡੀ ਉਮਰ ਦਰਾਜ ਕਰੇ, ਬਸ ਮੈਂ ਇਹੀ ਕਹੂੰ ਤੁਸੀਂ ਸਦਾ ਸਲਾਮਤ ਰਹੋ, ਤੁਹਾਡੀ ਕਲਮ ਸਲਾਮਤ ਰਹੇ, ਬਸ ਸਦਾ ਜਿਉਂਦੇ ਰਹੋ। ਬਾਤ ਅਧੂਰੀ ਹੈ ਮਗਰ ਕਹਿਣਾ ਜ਼ਰੂਰੀ ਹੈ, ਬਾਤ ਅਧੂਰੀ ਹੈ।
ਹੂੰ।
ਮਾਨ ਸਾਹਿਬ ਤਵੱਜੋ ਦਿਓ ਬਾਈ ਜੀ, बात अधूरी है मगर कहना ज़रूरी है, मेरी चलती सांसों तक तेरा जिंदा रहना ज़रूरी है। ਪਹਿਲਾਂ ਬਾਈ ਜੀ ਗੁਰਦਾਸ ਮਾਨ ਸਾਹਿਬ ਸਟੇਜਾਂ ਦੇ ਧਨੀ, ਫਿਰ ਬਾਰਸ ਬ੍ਰਦਰ ਉਹ ਸਟੇਜਾਂ ਦੇ ਧਨੀ, ਹੋਰ ਵੀ ਸੁਣੇ ਸਾਰੇ ਵਧੀਆ ਨੇ।
ਹੂੰ।
ਬੱਬੂ ਮਾਨ ਜੀ ਦਾ ਪਹਿਲੀ ਵਾਰ ਮੈਂ ਅਖਾੜਾ ਸੁਣਿਆ ਆਪਦੇ ਪਿੰਡ ਦੇ ਨੇੜੇ, ਤਾਂ ਮੈਨੂੰ ਪਤਾ ਨਹੀਂ ਲੱਗਿਆ ਵੀ ਮੇਰੇ 2-3 ਘੰਟੇ ਜਾਂ ਮੈਨੂੰ ਗਰਮੀ ਆ ਰਹੀ ਹੈ ਜਾਂ ਨਹੀਂ ਆ ਰਹੀ, ਕੁਛ ਨਹੀਂ ਪਤਾ ਸੀ। ਮੈਂ ਇੰਨਾ ਸੁਣ ਰਿਹਾ ਸੀ, ਇੰਨਾ ਜ਼ਿਆਦਾ ਅੱਛੇ ਸਟੇਜ ਨੂੰ ਉਹਨਾਂ ਨੇ ਬਣਾਇਆ, ਸਾਰੀ ਦੁਨੀਆ ਉੱਥੇ ਹੀ ਸਾਇਲੈਂਟ ਹੋ ਕੇ ਖੜੀ ਰਹੀ।
ਹੂੰ।
ਮੈਂ ਨਹੀਂ ਫੜੀ ਹੋਈ ਇਹ, ਇਹਨੇ ਮੈਨੂੰ ਫੜਿਆ ਹੋਇਆ, ਇਹ ਮੇਰਾ ਰੁਜ਼ਗਾਰ ਚਲਾਈ ਜਾਂਦੀ ਆ। ਕੋਈ ਕਹਿੰਦੇ ਅਸੀਂ ਪੰਜਾਬੀ ਮਾਂ ਬੋਲੀ ਨੂੰ ਅੱਗੇ ਲੈ ਕੇ ਗਏ, ਨਹੀਂ, ਇਹ ਮੈਨੂੰ ਅੱਗੇ ਲੈ ਕੇ ਜਾ ਰਹੀ ਆ।
ਹੂੰ।
ਚਾਹੇ ਵਿਆਹ ਦੀ ਸਟੇਜ ਆ, ਚਾਹੇ ਮੈਂ ਲਵਲੀ ਯੂਨੀਵਰਸਿਟੀ 'ਚ ਸੀ, ਚਾਹੇ ਮੈਂ ਟੈਗੋਰ 'ਚ ਖੜਾ ਸੀ, ਚਾਹੇ ਨਕੋਦਰ ਦੀ ਸਟੇਜ ਸੀ, ਕਿਤੇ ਵੀ ਹੋਵਾਂ ਇਹ ਮੇਰੇ ਨਾਲ ਹੁੰਦੀ ਆ। ਉਹ ਇਹੀ ਹੈ ਵੀ ਅੱਖ ਦੇ ਅੱਥਰੂ ਪੀ ਪੁੱਤਰਾ, ਖੁੱਲ੍ਹ ਕੇ ਜ਼ਿੰਦਗੀ ਜੀ ਪੁੱਤਰਾ, ਅੱਖ ਦੇ ਅੱਥਰੂ ਪੀ ਪੁੱਤਰਾ, ਖੁੱਲ੍ਹ ਕੇ ਜ਼ਿੰਦਗੀ ਜੀ ਪੁੱਤਰਾ, ਮਾਂ ਬੋਲੀ ਨੂੰ ਭੁੱਲ ਨਾ ਜਾਵੀਂ, ਸਿੱਖ ਕੇ ABC ਪੁੱਤਰਾ।
ਹੂੰ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, punjabislifestyle ਇਸ ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਆਸ ਉਮੀਦ ਕਰਦਾ ਕਿ ਸਾਰੇ ਹੈਪੀ ਹੈਪੀ ਹੋਵੋਗੇ, ਸਾਰੇ ਖੁਸ਼ ਹੋਵੋਗੇ ਔਰ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਦੋਂ ਦੇਖਾਂ ਤੁਹਾਨੂੰ ਸਾਰਿਆਂ ਨੂੰ ਹੱਸਦੇ ਵਸਦਿਆਂ ਨੂੰ ਦੇਖਾਂ। ਮੈਂ ਤੁਹਾਡਾ ਆਪਣਾ ਅਵਿਰਾਜ ਔਰ ਮੇਰੇ ਨਾਲ ਨੇ ਖੁਸ਼ਬੂ ਸ਼ਰਮਾ ਜੀ।
ਭਾਜੀ ਬਸ ਕਰੋ, ਮੇਰੀ ਰੋਜ਼ੀ ਰੋਟੀ ਹੈ। ਇਹ ਸਾਡੇ ਚੈਨਲ ਦੇ ਨਵੇਂ ਐਂਕਰ ਨਹੀਂ, ਬਟ ਹਾਂ Anchoring ਹੀ ਕਰਦੇ ਨੇ ਤੇ ਬਹੁਤ ਹੀ ਸੋਹਣਾ ਗਾਉਂਦੇ ਨੇ। ਆਵਾਜ਼ 'ਚ ਵੀ ਤੁਸੀਂ ਦੇਖ ਰਹੇ ਹੋ ਇੱਕ ਪਿੱਚ ਬੜੀ ਸੋਹਣੀ ਹੈ ਇਹਨਾਂ ਦੀ, ਇੱਕ ਜਿਹੜੀ ਹੈਵੀਨੈਸ ਹੈ ਨਾ ਉਹ ਪਤਾ ਲੱਗਦੀ ਹੈ ਕਿ ਇਹ ਗਾਉਣ ਵਾਲਾ ਬੰਦਾ ਜਾਂ ਫਿਰ Anchoring ਕਰਨ ਵਾਲਾ ਬੰਦਾ, ਕਿ ਜਿਹੜਾ ਵੀ ਸੁਣੇ ਉਹਨੂੰ ਵਧੀਆ ਲੱਗੇ। ਤਾਂ ਅੱਜ ਤੁਹਾਡੇ ਸਾਹਮਣੇ ਇਹਨਾਂ ਨੂੰ ਰੂਬਰੂ ਕਰਾਵਾਂਗੇ punjabislifestyle ਤੇ ਇਹਨਾਂ ਦਾ ਸਵਾਗਤ ਕਰਾਂਗੇ। ਅਵਿਰਾਜ ਇਹਨਾਂ ਦਾ ਨਾਮ ਹੈ, ਬਹੁਤ ਹੀ ਸੋਹਣਾ ਗਾਉਂਦੇ ਨੇ ਤੇ ਇੱਕ ਕਹਿੰਦੇ ਨਾ ਚੰਗੀ ਗਾਇਕੀ ਗਾਉਂਦੇ ਨੇ। ਇੱਕ ਹੁੰਦਾ ਕਿ ਪਰਿਵਾਰ 'ਚ ਬਹਿ ਕੇ ਸੁਣ ਸਕੀਏ, ਉਵੇਂ ਦੀ ਗਾਇਕੀ ਇਹ ਗਾਉਂਦੇ ਨੇ। ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਠੀਕ ਹੋ ਤੁਸੀਂ?
ਤੇ ਜੀ ਬਹੁਤ ਵਧੀਆ,
ਤੁਹਾਡੀ ਟੀਮ ਨੂੰ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਸਤਿਕਾਰ।
ਸ਼ੁਕਰੀਆ ਭਾਜੀ। ਸਿਹਤ ਕਿਵੇਂ ਆ ਤੇ ਘਰ ਪਰਿਵਾਰ ਹੁਣ ਕਿਵੇਂ ਚੱਲ ਰਿਹਾ ਸਭ ਕੁਛ?
ਸਿਹਤ ਹੈਪੀ ਹੈਪੀ ਜੀ।
ਜ਼ਿੰਦਗੀ ਕਹਿ ਸਕਦੇ ਸੌਖੀ ਹੋਈ ਹੈ ਪਹਿਲਾਂ ਨਾਲੋਂ?
ਹਾਂਜੀ, ਸੌਖੀ ਹੈ ਜੀ।
ਹੱਥ ਸਲਾਮਤ ਹੈ, ਕੰਮ ਕਰ ਰਹੇ ਹਾਂ ਬਸ।
ਰੋਟੀ ਪਾਣੀ ਸਭ ਵਧੀਆ ਚੱਲ?
ਬੇਹੱਦ ਬੇਹੱਦ ਹੈਪੀ ਹੈ ਜੀ।
ਠੀਕ ਹੈ। ਅੱਛਾ ਭਾਜੀ, ਜਿੱਦਾਂ ਕਿਲ੍ਹਾ ਰਾਏਪੁਰ ਤੋਂ ਤੁਸੀਂ ਬਿਲੋਂਗ ਕਰਦੇ ਹੋ ਹਨਾ, ਤੇ ਉਹ ਤਾਂ ਬਹੁਤ ਪਹਿਲਾਂ ਆਪਣੇ ਪਿੰਡ ਲਈ ਦੱਸੋ ਕਿ ਕਿਵੇਂ ਚਾਹੁੰਦੇ ਹੋ ਜਾਂ ਕੀ ਮਨ 'ਚ ਹੈਗਾ ਤੁਹਾਡੇ ਪਿੰਡ ਲਈ, ਤੁਹਾਡੇ ਦਿਲ 'ਚ?
ਜੀ। ਮੇਰਾ ਪਿੰਡ ਬਹੁਤ ਤਰੱਕੀ ਦੇ ਵਿੱਚ ਆ, ਬਹੁਤ ਵਧੀਆ ਪਿੰਡ ਆ ਔਰ ਸਪੋਰਟਸ ਨਾਲ ਜੁੜਿਆ ਹੋਇਆ। ਏਸ਼ੀਆ ਦਾ ਨੰਬਰ 1 ਖੇਡ ਮੇਲਾ ਹੁੰਦਾ ਮੇਰੇ ਪਿੰਡ ਦੇ ਵਿੱਚ। ਦੰਗਲ ਫਿਲਮ ਉੱਥੇ ਬਣੀ, ਸੁਲਤਾਨ ਮੂਵੀ ਉੱਥੇ ਬਣੀ ਐਂਡ ਹੋਰ ਅਨੇਕਾਂ ਪੰਜਾਬੀ ਫਿਲਮਾਂ ਉੱਥੇ ਬਣੀਆਂ। ਇੱਕ ਗਗਨ ਅਨਮੋਲ ਜੀ ਦਾ ਗੀਤ ਸੀ ਮੈਨੂੰ ਕੋਕਾ ਕੋਲਾ ਪੀਣ ਵਾਲੀ ਸਮਝੀ ਨਾ, ਉਹ ਵੀ ਉੱਥੇ ਬਣੀ ਤੇ ਮੈਂ ਵੀ ਉੱਥੇ ਪੈਦਾ ਹੋਇਆ।
ਕਿਆ ਬਾਤ ਹੈ, ਕਿਆ ਬਾਤ ਹੈ। ਭਾਜੀ, ਪਹਿਲਾਂ ਮੈਂ ਕਹਿੰਦੀ ਹਾਂ ਸ਼ੁਰੂਆਤ ਆਪਾਂ ਇੱਕ ਗਾਇਕੀ ਤੋਂ ਕਰਦੇ ਹਾਂ, ਬਹੁਤ ਹੀ ਸੋਹਣਾ ਜਿਹਾ Song ਸੁਣਾਓ ਪਹਿਲਾਂ।
ਜੋ ਹੁਕਮ। ਸੋਹਣਾ Song ਸੁਣਾਉਣਾ ਤੁਹਾਨੂੰ,
<laughs>
ਥੋੜਾ ਜਿਹਾ ਸੁਣਾਉਣਾ ਨਵਾਂ, ਬਹੁਤ ਜਲਦੀ ਆਪਾਂ ਸੁਣਾਵਾਂਗੇ ਸਾਰੇ ਸਰੋਤਿਆਂ ਨੂੰ।
ਠੀਕ ਹੈ।
ਮੁੰਡੇ ਕੁੜੀ ਦੀ ਗੱਲ, ਉਹ ਆਪਣੇ ਸ਼ੌਹਰ ਨੂੰ, ਆਪਣੇ ਮੀਆਂ ਜੀ ਨੂੰ, ਆਪਣੇ ਹਸਬੈਂਡ ਨੂੰ ਕੁਝ ਕਹਿ ਰਹੀ ਹੈ। ਕੀ ਕਹਿੰਦੀ ਹੈ? ਸ਼ੁਕਰ ਮਨਾਵਾਂ ਉਸ ਸੱਚੇ ਰੱਬ ਦਾ, ਸੋਹਣਾ ਸਰਦਾਰ ਮੈਨੂੰ ਵਰ ਲੱਭਤਾ। ਸ਼ੁਕਰ ਮਨਾਵਾਂ ਉਸ ਸੱਚੇ ਰੱਬ ਦਾ, ਸੋਹਣਾ ਸਰਦਾਰ ਮੈਨੂੰ ਵਰ ਲੱਭਤਾ। ਮੈਂ ਮਾਪਿਆਂ ਦੀ ਕੱਲੀ ਕੱਲੀ ਧੀ ਸੋਹਣਿਆ, ਮਾਪਿਆਂ ਦੀ ਕੱਲੀ ਕੱਲੀ ਧੀ ਸੋਹਣਿਆ। ਜਾਨ ਜਾਨ ਆਖ ਕੇ ਬੁਲਾਇਓ ਤੁਸੀਂ ਮੈਨੂੰ, ਮੈਂ ਵੀ ਆਖਿਆ ਕਰੂੰਗੀ ਜੀ ਜੀ ਸੋਹਣਿਆ। ਸੋਹਣਾ ਸੋਹਣਾ ਆਖ ਕੇ ਬੁਲਾਇਓ ਤੁਸੀਂ ਮੈਨੂੰ, ਮੈਂ ਵੀ ਆਖਿਆ ਕਰੂੰਗੀ ਜੀ ਜੀ ਸੋਹਣਿਆ। ਏਦਾਂ ਜੀ।
ਕਿਆ ਬਾਤ ਹੈ। ਲਿਖਿਆ ਕਿਹਨੇ?
ਮੈਂ ਲਿਖਿਆ ਜੀ।
ਖੁਦ ਹੀ ਲਿਖਿਆ?
ਹਾਂਜੀ।
<laughs> ਕਿਆ ਬਾਤ ਹੈ। ਇੱਕ ਹੁੰਦਾ ਨਾ ਭਾਜੀ, ਜਿਹੜਾ ਉਸ ਦੌਰ ਤੋਂ ਗੁਜ਼ਰਦਾ ਉਹਨੂੰ ਪਤਾ ਹੁੰਦਾ ਕਿ ਕੀ ਲਿਖਣਾ ਜਾਂ ਕਿਵੇਂ ਦੀ ਫੀਲ ਹੈ ਉਹ।
ਜੀ। ਜੀ।
ਤੁਸੀਂ ਵਿਆਹੇ ਹੋਏ ਹੋ?
ਐਡਾ ਸਵਾਲ ਪੁੱਛ ਲਿਆ। ਨਹੀਂ ਜੀ, ਨਹੀਂ।
ਵਿਆਹੇ ਨਹੀਂ ਹੋਏ, ਬਟ ਫਿਰ ਇਹ ਫੀਲ ਕਿਵੇਂ ਪਤਾ ਲੱਗਦੀ ਹੈ ਜਾਂ ਇਹ ਲਿਖਣਾ?
ਮੈਂ ਕੁਝ ਦੇਖ ਰਿਹਾ ਸੀ ਬੈਠਾ, ਜਿੱਦਾਂ ਮੇਰਾ ਡੀਜੇ ਗਰੁੱਪ ਦਾ ਕੰਮ ਹੈ ਤੇ ਉਹਦੇ ਵਿੱਚ ਗਾਣੇ ਲੱਗਦੇ ਜਦੋਂ ਵਿਆਹ ਵਾਲੀ ਜੋੜੀ ਨੱਚਦੀ ਹੈ, ਤੇ ਬਸ ਉੱਥੇ ਮੈਂ ਕੁਝ ਸੋਚ ਰਿਹਾ ਸੀ ਵੀ ਕੁਝ ਜੋੜੀ ਲਈ ਲਿਖਿਆ ਜਾਵੇ।
ਹਾਂ ਹਾਂ ਹਾਂ। ਕਿਆ ਬਾਤ ਹੈ, ਬਹੁਤ ਵਧੀਆ।
ਹਾਂਜੀ, ਕੁਝ ਚੇਂਜ ਵੀ ਚਾਹੀਦਾ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਹਾਂਜੀ
ਭਾਜੀ, ਬਹੁਤ ਟਾਈਮ ਤੋਂ ਮੈਂ ਵੀ ਤੁਹਾਡੇ ਨਾਲ ਜੁੜੀ ਹੋਈ ਹਾਂ, ਬਹੁਤ ਸਟਰਗਲ ਕਰ ਰਹੇ ਹੋ।
ਜੀ, ਬਿਲਕੁਲ।
ਕਿੰਨੇ ਸਾਲ ਹੋ ਗਏ ਤੁਹਾਨੂੰ?
ਮੈਨੂੰ ਭੈਣ 15 ਸਾਲ ਤਾਂ ਹੋ ਹੀ ਚੁੱਕੇ।
15 ਸਾਲ ਹੋ ਗਏ।
ਯੈਸ, 15 ਸਾਲ ਹੋ ਗਏ, ਵੱਧ ਹੋ ਗਏ।
ਕਿਹੋ ਕਿਹੋ ਜਿਹੇ ਲੋਕ ਮਿਲੇ ਜਾਂ ਕਿਹੋ ਜਿਹੀ ਆਡੀਅੰਸ ਮਿਲੀ 15 ਸਾਲਾਂ 'ਚ?
ਤਰ੍ਹਾਂ ਤਰ੍ਹਾਂ ਦਾ ਰੰਗ ਦੇਖਿਆ, ਵੀਰ ਜੀ ਕਹਿਣ ਵਾਲੇ ਵੀ ਮਿਲੇ, ਓਏ ਕਹਿਣ ਵਾਲੇ ਵੀ ਮਿਲੇ, ਔਰ ਜਿਨ੍ਹਾਂ ਨੇ ਸਾਰੀ ਦਿਹਾੜੀ ਕੰਮ ਕਰਾ ਕੇ ਇਹ ਵੀ ਕਿਹਾ ਵੀ ਹੈਲੋ ਖਾਣਾ ਬਾਹਰ ਆ ਤੁਹਾਡਾ, ਉਹ ਵੀ ਮਿਲੇ। ਔਰ ਉਹ ਵੀ ਮਿਲੇ ਜਿਹੜੇ ਕਹਿੰਦੇ ਸੀ ਬਾਈ ਜੀ ਇੱਥੇ ਬਹਿ ਕੇ ਰੋਟੀ ਖਾਓ ਸਾਡੇ ਨਾਲ, ਉਹ ਵੀ ਮਿਲੇ। ਔਰ ਸਾਰਿਆਂ ਦਾ ਭਲਾ ਹੋਵੇ, ਐਦਾਂ ਦਾ ਮਿਲੇ ਬਸ, ਸਾਰੇ ਵਧੀਆ ਸੀ।
ਹੂੰ ਹੂੰ।
ਜਿੰਨਾ ਚਿਰ ਔਖਾ ਪੜਾਅ ਨਹੀਂ ਆਊ ਜ਼ਿੰਦਗੀ 'ਚ, ਫਿਰ ਸੌਖਾ ਵੀ ਨਹੀਂ ਆਉਣਾ।
ਫਿਰ ਬੁਰਾ ਲੱਗਦਾ ਸੀ? ਇੱਕ ਹੁੰਦਾ ਕਿ ਰਿਸਪੈਕਟਫੁਲ ਜੌਬ ਚਾਹੀਦੀ ਹੈ ਜੀ ਸਾਨੂੰ, ਸਾਡੀ ਜਿੱਥੇ ਇੱਜ਼ਤ ਹੋਵੇ ਉਹ ਕਰਨਾ। ਫਿਰ ਉਦੋਂ ਕੀ ਕਿਵੇਂ ਮਨ ਕਿਵੇਂ ਕਰਦਾ ਸੀ?
ਮਨ ਉਦਾਸ ਹੁੰਦਾ ਵੀ ਯਾਰ ਸਾਨੂੰ ਕੀ ਹੋਇਆ, ਬੰਦਿਆਂ ਨੇ ਕਹਿ ਤਾ ਬਾਹਰ ਚਲੇ ਜਾਓ, ਚਲੋ ਖੁਦਾ ਜਾਣੇ, ਪਰ ਮੈਨੂੰ ਮੇਰੇ ਨਾ ਸਾਈਂ ਜੀ ਨੇ ਇੱਕ ਗੱਲ ਆਖੀ ਸੀਗੀ ਪਹਿਲਾਂ ਪਹਿਲਾਂ ਜਦੋਂ ਮੈਂ <clears throat> DJ group ਚ ਐਂਟਰ ਹੋਇਆ, ਡਰ ਲੱਗਣਾ, ਅੱਜ ਵੀ ਲੱਗਦਾ, ਡਰ ਕੇ ਵਕਤ ਪਾਸ ਹੋ ਜਾਂਦਾ, ਤਕੱਬਰ ਨਾਲ ਈਗੋ ਨਾਲ ਨਹੀਂ ਹੁੰਦਾ, ਡਰ ਕੇ ਨੀਵੇਂ ਰਹਿ ਕੇ ਵਕਤ ਪਾਸ ਹੋ ਜਾਂਦਾ।
ਹੂੰ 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 ਹੂੰ
ਮੈਂ ਸਾਈਂ ਜੀ ਨੂੰ ਦੱਸਿਆ ਜਾ ਕੇ, ਮੈਂ ਕਿਹਾ ਜੀ ਵੀ ਇੱਦਾਂ ਇੱਦਾਂ ਦੇ ਲੋਕ ਮਿਲਦੇ ਨੇਗੇ। ਇਹ ਕਹਿੰਦੇ ਫਿਰ ਘਰੇ ਬੈਠੋ, ਭੁੱਖੇ ਮਰੋ, ਘਰੇ ਬੈਠੋ।
ਹੂੰ ਹੂੰ
ਮੈਂ ਕਿਹਾ ਜੀ ਨਹੀਂ, ਘਰੇ ਵੀ ਨਹੀਂ ਬਹਿ ਸਕਦਾ। ਫਿਰ ਕਹਿੰਦੇ ਪੁੱਤ ਤੂੰ ਉਹ ਦੇਖਣੇ ਨੇਗੇ, ਉਹ ਪੂਰੀ ਕੁਰਸੀਆਂ ਤੇ ਜਿਹੜੀ ਬੈਠੀ ਆ ਫੈਮਿਲੀ ਜਾਂ ਬਾਹਰ ਜਿੰਨੀ ਵੀ ਇਸ ਆਡੀਅੰਸ ਘੁੰਮ ਰਹੀ ਹੈ, ਤੇ ਉਹ ਦੇਖਣਾ ਜੋ ਤੇਰੇ ਲਈ ਇੱਕ ਕਲੈਪ ਕਰਦਾ।
ਹੂੰ
ਤੈਨੂੰ ਕੋਈ ਓਏ ਕਹਿ ਗਿਆ, ਰੋਂਗ ਬੋਲ ਗਿਆ, ਉਹਨੂੰ ਨਹੀਂ ਦਿਮਾਗ 'ਚ ਰੱਖਣਾ, ਉਹ ਦੇਖਣਾ ਵੀ ਤੂੰ ਤੇਰੇ ਲਈ ਕਲੈਪ ਕਿੰਨਿਆਂ ਨੇ ਕੀਤੀ ਅੱਜ।
ਹੂੰ ਹੂੰ।
ਬਸ ਮੈਂ ਉਹਨਾਂ ਨੂੰ ਦੇਖਦਾ ਗਿਆ ਔਰ ਮੈਂ ਸਫ਼ਰ ਕਰ ਰਿਹਾ ਆਪਦਾ ਇੱਦਾਂ।
ਇਹਦੇ ਵਿੱਚੋਂ ਕਿੰਨਿਆਂ ਨੇ ਬਾਂਹ ਫੜੀ ਜਾਂ ਫਿਰ ਜਿਹੜੀ ਤੁਹਾਡੀ ਗਾਇਕੀ ਨੂੰ ਪਸੰਦ ਕਰਦੇ ਨੇ, Anchoring ਨੂੰ ਪਸੰਦ ਕਰਦੇ ਕਿ ਤੁਹਾਨੂੰ ਬਾਹਰ ਬੁਲਾਵਾਂਗੇ, ਜਿੱਦਾਂ ਵਿਆਹ ਵੀ ਹੁੰਦੇ ਆ ਬਾਹਰ ਜਾਂ ਫਿਰ ਕੋਈ ਸ਼ੋਅ ਲਗਾਉਣ ਲਈ?
ਬਾਹਰ ਤਾਂ ਹਜੇ ਮੈਂ ਗਿਆ ਨਹੀਂ, ਮਤਲਬ ਬਾਹਰ ਵਿਦੇਸ਼ ਚੋਂ ਨਹੀਂ ਕੋਈ ਸਪਾਂਸਰ, ਕੋਈ ਵਿਦੇਸ਼ ਚੋਂ ਮੈਸੇਜ ਆਇਆ ਨਹੀਂਗਾ।
ਕਈ ਅਪਰੋਚ ਆਈ ਨਹੀਂ ਕੋਈ?
ਕੰਮ ਇਹ ਆ ਵੀ ਕੰਮ ਮੈਂ ਆਪ ਹੀ ਕਰ ਰਿਹਾ, ਬਾਂਹ ਸਾਰਿਆਂ ਨੇ ਫੜੀ ਆ, ਮੈਂ ਕਿਸੇ ਦਾ ਇਹ ਨਹੀਂ ਕਹਿ ਸਕਦਾ ਵੀ ਨਹੀਂ ਫੜੀ, ਇੱਕ ਦੂਜੇ ਦੇ ਟੱਚ ਦੇ ਨਾਲ ਆ, ਜਿਵੇਂ ਤੁਹਾਡਾ ਸਹਿਯੋਗ ਆ, ਤੁਹਾਡੇ ਚੈਨਲ ਜਰੀਏ ਪਤਾ ਨਹੀਂ ਕਿੰਨਿਆਂ ਕੁ ਨੇ ਦੇਖ ਲੈਣਾ। ਤੁਹਾਡਾ ਵੀ ਸ਼ੁਕਰਗੁਜ਼ਾਰ ਹਾਂ, ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਹਾਂ। ਅਤੇ ਟੈਗੋਰ ਥੀਏਟਰ ਕੰਮ ਕਰਿਆ ਜਾਂਦਾ ਚੰਡੀਗੜ੍ਹ ਦੇ ਵਿੱਚ, ਜਿਨ੍ਹਾਂ ਨੂੰ ਸਮਝ ਆ ਵੀ ਟੈਗੋਰ ਥੀਏਟਰ ਕਿੱਡਾ ਵੱਡਾ ਪਲੇਟਫਾਰਮ, ਕਿੱਡੀ ਵੱਡੀ ਸਟੇਜ ਹੈ ਨਾ ਜੀ।
ਹੂੰ, ਠੀਕ ਹੈ। ਬਿਲਕੁਲ ਬਿਲਕੁਲ।
ਮੈਂ ਦੋ ਵਾਰ ਜਾਇਆ ਆ ਉਸ ਸਟੇਜ 'ਤੇ। ਲਵਲੀ ਯੂਨੀਵਰਸਿਟੀ ਗਏ, ਉੱਥੇ ਵੀ ਕੰਮ ਕਰ, ਉੱਥੇ ਭੰਗੜਾ ਕੱਪ ਬਹੁਤ ਵੱਡਾ ਟੈਗੋਰ ਥੀਏਟਰ 'ਚ, ਗੁਰੂ ਨਾਨਕ ਭਵਨ ਲੁਧਿਆਣੇ, ਇੱਥੇ ਵੀ ਕਈ ਵਾਰ ਸਟੇਜਾਂ ਕਰਿ ਜਾਂਦੀਆਂ। ਨਕੋਦਰ ਹੋਇਆ ਬਹੁਤ ਵੱਡਾ ਭੰਗੜਾ ਕੱਪ, ਉੱਥੇ ਕਰਿਆ ਜਾਂਦਾ। ਸ਼ੁਰੂ ਮੈਂ ਦੋਰਾਹਾ ਪੈਂਦਾ ਆਪਣੇ ਖੰਨੇ ਰੋਡ 'ਤੇ, ਉੱਥੇ ਵੀਰਾ ਹਰਮਨ ਵੀਰਾ, ਉਹਨੇ ਮੈਨੂੰ ਬੁਲਾਇਆ ਸੀ, ਬਸ ਉੱਥੋਂ ਸ਼ੁਰੂ ਹੋ ਗਏ, ਚੱਲ ਰਿਹਾ
ਹੂੰ ਹੂੰ ਹੂੰ। ਮਤਲਬ ਐਡੀ ਵੱਡੀ ਵੱਡੀ ਸਟੇਜਿਸ ਤੇ ਤੁਸੀਂ ਜਾ ਆਏ ਹੋ।
ਜੀ, ਸ਼ੁਕਰਗੁਜ਼ਾਰ ਅੱਲਾ ਦਾ।
ਕਿਆ ਬਾਤ ਹੈ।
ਦਿੱਲੀ ਕੰਮ ਕਰਕੇ ਇੱਕ ਵਾਰੀ ਰੰਗਲੀ ਵਿਸਾਖੀ ਮਨਾਈ ਉਹਨਾਂ ਨੇ, ਉਹਨਾਂ ਨੇ ਵੀ ਸੱਦਿਆ, ਤੇ ਵਿਦੇਸ਼ ਨਹੀਂ ਹਜੇ ਬੁਲਾਇਆ ਕਿਸੇ ਨੇ, ਬਾਕੀ ਦੇਖਦੇ ਆ ਹੁਣ ਇਹ ਤੁਹਾਡਾ ਚੈਨਲ ਜਰੀਏ ਸ਼ਾਇਦ ਕੋਈ ਸੁਣ ਲਵੇ ਮੈਨੂੰ
ਅੱਛਾ ਜੀ। ਹੂੰ। ਇੱਕ ਹੁੰਦਾ ਨਾ ਕਿ ਜੋ ਚੀਜ਼ ਸਰੋਤੇ ਚਾਹੁੰਦੇ ਆ ਉਹੀ ਪੇਸ਼ ਕਰਨੀ ਹੈ।
ਜੀ।
ਤੁਹਾਡੇ ਤੋਂ ਕੀ ਮੰਗ ਕਰਦੇ ਹੁੰਦੇ ਫਿਰ ਉਹ?
ਖੁਦਾ ਜਾਣੇ ਉਹਨਾਂ ਦੀ ਡਿਮਾਂਡ ਕੀ ਆ, ਪਰ ਤੁਹਾਡੇ ਵਰਗੇ ਵਧੀਆ ਲੋਕ ਆਉਂਦੇ ਆ, ਉਹ ਸੁਣਦੇ ਨੇ ਮੇਰੇ ਲਫ਼ਜ਼ਾਂ ਨੂੰ, ਮੇਰੇ ਸ਼ਬਦਾਂ ਨੂੰ, ਵੀ ਯਾਰ ਸੋਹਣੀ ਚੀਜ਼ ਬੋਲੀ, ਚਾਹੇ ਪਾਤਰ ਸਾਹਿਬ ਦੀ ਗੱਲ ਬੋਲਤੀ, ਚਾਹੇ ਬਟਾਲਵੀ ਸਾਹਿਬ ਦੀ ਗੱਲ ਕਰੀ, ਜਾਂ ਭਾਈ ਕਾਹਨ ਸਿੰਘ ਨਾਭਾ ਜੀ ਦਾ ਜ਼ਿਕਰ, ਬਾਬਾ ਵਾਰਿਸ ਸ਼ਾਹ ਦੇ ਜ਼ਿਕਰ, ਕੁਛ ਇੱਦਾਂ ਦੀਆਂ ਚੀਜ਼ਾਂ ਕਿਤਾਬਾਂ ਪੜ੍ਹ ਕੇ ਬਸ ਸੁਣਾਉਂਦਾ ਰਹਿਣਾ।
ਹੂੰ ਹੂੰ ਹੂੰ। ਕੋਈ ਐਸੀ ਚੀਜ਼ ਐਕਸਪੀਰੀਅੰਸ ਯਾਦ ਹੈ ਕਿ ਮਨ ਬੜਾ ਹੀ ਖੁਸ਼ ਹੋ ਗਿਆ ਹੋਵੇ, ਕਿਸੇ ਨੇ ਇੰਨੀ ਵਧੀਆ ਟਿਪ ਦੇ ਦਿੱਤੀ ਹੋਵੇ ਜਾਂ ਕੁਛ ਇੱਦਾਂ ਦਾ ਹੋਇਆ ਹੋਵੇ?
ਮੈਨੂੰ ਨਾ ਦੀਵਾਲੀ ਦੇ ਦਿਨ ਸੀ ਸ਼ਾਇਦ, ਇਹ 2012-13 ਦੀ ਗੱਲ ਆ, ਦੋਰਾਹੇ ਪੈਲਸ ਦੇ ਵਿੱਚ ਕੰਮ ਕਰਦੇ ਸੀ। ਉੱਥੇ ਮੈਨੂੰ ਦੀਵਾਲੀ ਦੇ ਦਿਨ, ਮੇਰੇ ਕੋਲ ਹਜੇ ਵੀ ਉਹ ਸਾਂਭਿਆ ਹੋਇਆ, ਦੋ ਇਨਸੀਡੈਂਟ ਹੋਏ ਨੇ ਉਹ।
ਇੱਕ ਵਾਰ ਸੌਰੀ, ਮਾਫੀ ਚਾਹੁੰਦਾ, ਬਠਿੰਡੇ ਕੰਮ ਕਰਦੀ ਸੀ, ਉੱਥੇ ਮੈਨੂੰ ਕਿਸੇ ਨੇ 10 ਰੁਪਏ ਦਾ ਨੋਟ ਦਿੱਤਾ ਸੀ ਸਟੇਜ ਤੇ।
ਹੂੰ।
ਜਾਗਰਣ ਸੀਗਾ, ਉੱਥੇ ਗਏ ਸੀ ਕੰਮ ਕਰਨ, ਉਹਦੇ ਤੇ ਲਿਖਿਆ ਹੋਇਆ ਸੀ, "भैया, माइक किसी को मत देना जी, आपके हाथ में बहुत अच्छा लगता है।"
ਅੱਛਾ।
ਹਾਂ, ਮੇਰੇ ਕੋਲੇ ਪਿਆ, ਹਿੰਦੀ ਚ ਲਿਖਿਆ ਹੋਇਆ ਸੀ, ਮੈਂ ਸਾਂਭਿਆ ਹੋਇਆ ਉਹ ਨੋਟ।
ਵਾਹ!
ਫਿਰ ਇਦਾਂ ਹੀ ਮੈਨੂੰ 1000 ਦਾ ਨੋਟ ਜਿਹੜੇ ਮੈਂ ਉੱਥੇ ਦੋਰਾਹੇ ਸੀ, ਉਹਨਾਂ ਨੇ ਮੈਨੂੰ ਚਾਂਦੀ ਦਾ ਨੋਟ ਦਿੱਤਾ ਸੀ, ਉਹ ਵੀ ਮੇਰੇ ਕੋਲੇ ਪਿਆ ਔਰ ਉਹਦੇ ਤੇ ਲਿਖਿਆ ਹੋਇਆ ਸੀ ਬਕਾਇਦਾ, "ਓਨਲੀ ਫॉर you, ਤੁਹਾਡੀ ਸ਼ਾਇਰੀ ਤੋਂ ਮੈਂ ਬਹੁਤ ਪ੍ਰਭਾਵਿਤ ਹਾਂ।"
ਹੂੰ।
ਉਹ ਕੋਈ ਲੇਡੀਜ਼ ਸੀਗੇ।
ਅੱਛਾ ਜੀ।
ਹਾਂਜੀ, ਉਹ ਮਤਲਬ ਰਾਈਟਰ ਹੋਣਗੇ ਮੇਰੇ ਖਿਆਲ ਦੇ ਵਿੱਚ।
ਠੀਕ ਹੈ, ਕਿਆ ਬਾਤ!
ਹਾਂਜੀ, ਉਹ ਕਹਿੰਦੇ, ਤੈਂ ਮੈਨੂੰ ਮੇਰਾ ਸਕੂਲ, ਮੇਰਾ ਕਾਲਜ ਔਰ ਮਤਲਬ ਮੇਰਾ ਬਚਪਨ ਸਾਰਾ ਕੁਝ ਯਾਦ ਕਰਾਤਾ ਤੈਂ।
ਕੋਈ ਐਸੀ ਸ਼ਾਇਰੀ ਸੁਣਾ ਸਕਦੇ ਹੋ?
ਹਾਂਜੀ,
ਜ਼ਰੂਰ।
ਬਾਬਾ ਵਾਰਿਸ ਸ਼ਾਹ ਦੀ ਹੀਰ ਦੇ ਦੋ ਬੈਂਤ ਸੁਣਾਉਣਾ। ਦਾਗ ਅੰਬ ਦੇ ਰਸੇ ਦਾ ਲਹੇ ਨਹੀਂ ਤੇ ਦਾਗ ਇਸ਼ਕ ਦਾ ਵੀ ਨਾ ਜਾ ਮੀਆਂ। ਦਾਗ ਅੰਬ ਦੇ ਰਸੇ ਦਾ ਲਹੇ ਨਹੀਂ, ਦਾਗ ਇਸ਼ਕ ਦਾ ਵੀ ਨਾ ਜਾ ਮੀਆਂ। ਬਾਕੀ ਸਭ ਗੱਲਾਂ ਮਨਜ਼ੂਰ ਨੇ, ਮੈਨੂੰ ਰਾਂਝੇ ਤੋਂ ਨਾ ਹਟਾ ਮੀਆਂ। ਹਾਂ, ਹੀਰ ਆਖਦੀ ਕਾਜੀ ਆ ਭਾਜੀ ਆਵੇ, ਤੱਕੋ ਤਿੱਕੀ ਦਾ ਪੜ੍ਹੇ ਨਿਕਾਹ ਮੇਰਾ।
ਹੂੰ।
ਹੀਰ ਆਖਦੀ ਕਾਜੀ ਆ ਭਾਜੀ ਆਵੇ, ਤੱਕੋ ਤਿੱਕੀ ਦਾ ਪੜ੍ਹੇ ਨਿਕਾਹ ਮੇਰਾ। ਪਹਿਲੇ ਰੋਜ਼ ਤੋਂ ਇਸ਼ਕ ਦੇ ਲੜ ਲੱਗੀ, ਰੱਬ ਬਖਸ਼ਿਆ ਕੁੱਲ ਗੁਨਾਹ ਮੇਰਾ। ਉਹ ਕਹਿੰਦੀ, ਤੂੰ ਹੁਣ ਨਿਕਾਹ ਪੜ੍ਹਦਾ, ਮੈਂ ਤਾਂ ਪਹਿਲਾਂ ਤੋਂ ਹੀ ਇੱਦਾਂ।
ਕਿਆ ਬਾਤ! ਵਾਹ, ਵਾਹ, ਵਾਹ! ਕਿਆ ਬਾਤ ਹੈ। ਅੱਛਾ, ਤੁਹਾਨੂੰ ਪਰਸਨਲੀ ਕਿਹੜੀ ਗਾਇਕੀ ਪਸੰਦ ਹੈ ਜਾਂ ਤੁਸੀਂ ਕਿਹਨਾਂ ਨੂੰ ਸੁਣਦੇ?
ਮੈਂ ਸੁਣ ਸਾਰਿਆਂ ਨੂੰ ਲੈਣਾ, ਜੋ ਦਿਲ ਦੇ ਕਰੀਬ ਹੈ ਮੇਰੇ ਉਹ ਗੁਰਦਾਸ ਬਾਈ ਜੀ, ਮਾਨ ਸਾਹਿਬ।
ਹੂੰ। ਹੂੰ। ਮਿਮਿਕਰੀ ਵੀ ਕਰ ਲੈਂਦੇ ਹੋ ਨਾ ਤੁਸੀਂ, ਕਰਕੇ ਦਿਖਾਇਓ।
ਨਹੀਂ, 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 ਨਹੀਂ।
ਨਹੀਂ, ਨਹੀਂ, ਕਰਕੇ ਵਿਖਾਓ, ਕਰਕੇ ਵਿਖਾਓ।
ਜਿੱਦਾਂ ਬਾਈ ਜੀ ਨੇ ਤੁਹਾਡੇ ਲਈ ਕੁਝ ਬੋਲਣਾ ਹੋਵੇ ਮਾਨ ਸਾਹਿਬ, ਤਾਂ ਅੱਲਾ ਉਹਨਾਂ ਨੂੰ ਉਹਨਾਂ ਦੀ ਉਮਰ ਦਰਾਜ ਕਰੇ ਤੇ ਮੇਰੀ ਲੋਈ ਖੰਡਿਆ ਜਾਂਦੀ ਹੈ ਜਦ ਵੀ ਉਹਨਾਂ ਦਾ ਜਦ ਵੀ ਜ਼ਿਕਰ ਸੁਣਾ ਮੈਂ ਕਰਾਂ, ਮੇਰੇ ਹੋਸ਼ੋ ਹਵਾਸ ਖੋ ਜਾਂਦੇ ਆ ਮੇਰੇ।
ਵਾਹ, ਵਾਹ, ਵਾਹ! ਵਾਹ, ਵਾਹ!
ਔਰ ਉਹ ਇਹੀ ਹੈ ਬਾਈ ਜੀ ਦਾ, ਇਹ ਪਿਆਰ ਸਤਿਕਾਰ ਸਾਰਾ ਤੇਰੇ ਕਰਕੇ ਹੀ ਹੈ। ਅਸੀਂ ਜਦੋਂ ਗਿੱਦੜਬਾਹੇ ਚੱਲੇ ਸੀ, ਤੁਹਾਡੀ ਮੁਹੱਬਤ ਲੈ ਕੇ ਚੱਲੇ ਸੀ। ਸਾਨੂੰ ਥੋੜ੍ਹਾ ਪਤਾ ਲੁਧਿਆਣੇ 'ਚ ਖੁਸ਼ਬੂ ਜੀ ਨੇ ਮਿਲਣਾ, ਔਰ ਜਿਹਦਾ ਨਾਮ ਹੀ ਫੁੱਲਾਂ ਵਰਗਾ ਹੋਵੇ ਭੋਲਿਆ, ਬਸ ਉਹ ਤੇਰੇ ਨਾਲ ਹੀ ਹੈ ਬੀਬਾ। ਤੂੰ ਧੀ ਹੈ ਮੇਰੇ ਦੇਸ਼ ਦੀ, ਤੂੰ ਧੀ ਆ ਪੂਰੇ ਪੰਜਾਬ ਦੀ, ਪੂਰੀ ਦੁਨੀਆ ਦੇ ਵਿੱਚ ਤੈਨੂੰ ਸਤਿਕਾਰ ਮਿਲੇ।
ਕਿਆ ਬਾਤ!
ਬਾਬਾ ਜੀ ਦੇ ਇਦਾਂ ਦੇ ਬੋਲ ਹੁੰਦੇ ਆ, ਖੁਦਾ ਜਾਣੇ ਤੇ ਮੇਰੀ ਲੋਈ ਕੰਡਿਆ ਦੇ।
ਵਾਹ, ਵਾਹ, ਵਾਹ! ਬਹੁਤ ਵਧੀਆ। ਨਹੀਂ, ਨਹੀਂ, ਬਿਲਕੁਲ। ਅੱਛਾ, ਕੀ ਫੀਲ ਕਰਦੇ ਹੋ ਜਾਂ ਜਦੋਂ ਉਹ ਮਿਲਣ ਜਾਂ ਮਿਲੇ ਵੀ ਨੇ ਕਦੇ?
ਹਾਂਜੀ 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 ਹੋਈ।
ਤੇ ਕਿਵੇਂ ਦਾ ਰਾਬਤਾ ਸੀਗਾ ਉਹਨਾਂ ਨਾਲ?
ਮੇਰੀ ਬਾਤ ਨਹੀਂ ਹੋਈ ਇੱਦਾਂ ਆਰਾਮ ਨਾਲ ਬੈਠ ਕੇ ਨਹੀਂ ਹੋਈ। ਮੈਨੂੰ ਮਿਲੇ, ਘਰੇ ਵੀ ਮਿਲੇ ਮਾਨ ਸਾਹਿਬ ਤੇ ਨਕੋਦਰ ਦਰਬਾਰ ਵੀ ਮਿਲੇ। ਹੁਣੇ ਜੇ ਸ਼ਾਇਦ ਪਤਾ ਨਹੀਂ ਕਿਹੜੀ ਡੇਟ ਸੀ, ਲੁਧਿਆਣੇ ਵੀ ਅਸੀਂ ਮਿਲੇ। ਮੈਂ ਬਸ ਇਹ ਉਹਨਾਂ ਨੂੰ ਦੇਖ ਕੇ ਮੈਂ ਸਾਇਲੈਂਟ ਹੋ ਜਾ, ਚੁੱਪ ਹੋ ਜਾਂਦਾ ਬਸ।
ਹੂੰ।
ਜਦੋਂ ਘਰੇ ਮਿਲੇ ਸੀ, ਉਹਨਾਂ ਨੇ ਮੈਨੂੰ ਇੱਕ ਕਿਹਾ ਸੀ, ਕਹਿੰਦੇ ਪੁੱਤਰ ਮੇਰੇ ਦੰਦ ਦੇ ਵਿੱਚ ਪ੍ਰੋਬਲਮ, ਡਾਕਟਰ ਤੋਂ ਟਾਈਮ ਲਿੱਤਾ ਹੋਇਆ। ਮੈਂ ਕਿਹਾ ਜੀ ਮੈਂ 2 ਮਿੰਟ ਗੱਲ ਕਰਨੀ ਹੈ। ਕਹਿੰਦੇ ਮੈਂ ਲੇਟ ਹੋ ਜਾਊਂਗਾ। ਬਸ ਮੈਂ ਚੁੱਪ ਹੋ ਗਿਆ, ਮੈਂ ਠੀਕ ਹੈ ਜੀ, ਸੱਤ ਵਚਨ।
ਹੂੰ, ਹੂੰ। ਹੂੰ, ਹੂੰ, ਹੂੰ।
ਜਿਹਨੂੰ ਮੁਹੱਬਤ ਕੀਤੀ ਜਾਂਦੀ ਹੈ ਉਹਨੂੰ ਦੇਖ ਕੇ ਰੱਜ ਲੈ ਬਸ, ਹੋਰ ਕੀ ਚਾਹੀਦਾ। ਜ਼ਰੂਰੀ ਥੋੜ੍ਹਾ ਵੀ ਉਹਨੂੰ ਚਿੰਬੜ ਕੇ ਹੀ ਤੰਗ ਕਰਕੇ ਮੈਂ ਕਹੂੰਗਾ। ਨਾਲੇ ਮੈਂ ਫੈਨ ਥੋੜ੍ਹਾ ਹਾਂ, ਮੈਂ ਮੁਰੀਦ ਹਾਂ।
ਹੂੰ।
ਮੁਰੀਦ ਆ ਮੈਂ, ਮੁਰੀਦ ਦਾ ਕੰਮ ਹੁੰਦਾ ਆਖੇ ਲੱਗਣਾ, ਕਹਿਣਾ ਮੰਨਣਾ।
ਹੂੰ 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 ਹੂੰ।
ਮੈਂ ਫੈਨ ਨਹੀਂ, ਮੈਂ ਮੁਰੀਦ ਆ ਬਸ।
ਕਿਆ ਬਾਤ।
ਜਿਵੇਂ ਉਹਨਾਂ ਨੇ ਕਹਿਤਾ ਮੈਂ ਮੰਨ ਲਿਆ,
ਜੇ ਉਹ ਗੁੱਸੇ 'ਚ ਵੀ ਬੋਲਦੇ ਨੇ ਤਾਂ ਵੀ?
ਤਾਂ ਵੀ ਕਬੂਲ ਹੈ।
ਇੱਕ ਹੁੰਦਾ ਨਾ ਅੱਜ ਕੱਲ੍ਹ ਜਿੱਦਾਂ ਜਨਰੇਸ਼ਨ ਆ, ਉਹਨਾਂ ਨੂੰ ਇਹ ਜੇ ਕਿਸੇ ਨੇ ਗੁੱਸੇ 'ਚ ਬੋਲਤਾ ਉੱਥੋਂ ਅਨਫੋਲੋ ਕਰ ਦੇਣਾ ਤੇ ਕਹਿਣਾ ਕਿ ਉਹ ਤਾਂ ਇੱਦਾਂ ਦੇ ਨੇ, ਇੱਦਾਂ ਦੇ ਨੇ।
ਆਪਾਂ ਉਹਨਾਂ ਉਹ ਭੀੜ ਦਾ ਹਿੱਸਾ ਥੋੜ੍ਹਾ ਮੈਂ,
ਹਾਂ, ਕਿਆ ਬਾਤ ਹੈ।
ਭੀੜ ਦਾ ਹਿੱਸਾ।
ਜੇ ਉਹ ਸੁਣਨਗੇ, ਕੁਝ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਮਾਨ ਸਾਹਿਬ ਨੂੰ ਮੈਂ ਇਹੀ ਕਹੂੰਗਾ, ਅੱਲਾ ਤੁਹਾਡੀ ਉਮਰ ਦਰਾਜ ਕਰੇ, ਬਸ ਮੈਂ ਇਹੀ ਕਹੂੰ, ਤੁਸੀਂ ਸਦਾ ਸਲਾਮਤ ਰਹੋ, ਤੁਹਾਡੀ ਕਲਮ ਸਲਾਮਤ ਰਹੇ, ਬਸ ਸਦਾ ਜਿਉਂਦੇ ਰਹੋ। ਬਾਤ ਅਧੂਰੀ ਹੈ ਮਗਰ ਕਹਿਣਾ ਜ਼ਰੂਰੀ ਹੈ।
ਹੂੰ
ਬਾਤ ਅਧੂਰੀ ਹੈ, ਮਾਨ ਸਾਹਿਬ ਤਵੱਜੋ ਦਿਓ ਬਾਈ ਜੀ, बात अधूरी है मगर कहना जरूरी है, मेरी चलती सांसों तक तेरा जिंदा रहना जरूरी है।
ਹੂੰ, ਵਾਹ ਵਾਹ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ,
ਭਾਜੀ, ਇੱਕ ਹੋਰ ਗੀਤ ਦੀ ਮਨ ਕਰ ਰਿਹਾ ਕਿ ਸੁਣੀ ਜਾਈਏ, ਕੁਝ ਸੁਣਾਓ ਸੋਹਣਾ ਜਿਹਾ ਹੋਰ।
ਮੈਂ ਪਹਿਲਾਂ ਵੀ ਤੁਹਾਨੂੰ ਗੀਤਨਾਮਾ ਸੁਣਾਇਆ, ਦੂਜਾ ਵੀ ਸੁਣਾਉਣਾ।
ਅੱਛਾ, ਆਪਣਾ ਹੀ ਸੁਣਾਉਂਗੇ, ਠੀਕ ਹੈ।
ਹਾਂਜੀ ਬਿਲਕੁਲ। ਫਿਰ ਇਹ ਗੀਤ ਤੋਂ ਬਾਅਦ ਸਵਾਲ ਨਾ ਕਰਿਓ ਪਲੀਜ਼, ਪੱਕੀ ਬਾਤ ਆ, ਕਰਿਓ ਨਾ।
ਸ਼ੋਰ ਸ਼ੋਰ ਸ਼ੋਰ।
ਹਾਂ, ਨੀ ਇਸ਼ਕਪੁਰੇ ਵਿੱਚ ਰਹਿੰਦਾ ਨੀ ਜੱਟੀਏ ਅੜਬ ਪੰਜਾਬੀ, ਇਸ਼ਕਪੁਰੇ ਵਿੱਚ ਰਹਿੰਦਾ ਨੀ ਜੱਟੀਏ ਅੜਬ ਪੰਜਾਬੀ, ਹੋਏ ਅੱਖ ਰੱਖੇ ਬਾਜ ਵਾਲੀ ਚਾਲ ਨਵਾਬੀ, ਇਸ਼ਕਪੁਰੇ ਵਿੱਚ ਰਹਿੰਦਾ ਨੀ ਜੱਟੀਏ ਅੜਬ ਪੰਜਾਬੀ, ਹੋ ਦਿਲ ਤਾਂ ਪਾਗਲ ਨਾਲੇ ਸਾਉਣ ਦੀ ਚੜੀ, ਮਾਨ ਨਿੰਮ ਕੇ ਚੱਲਿਆ ਤਾਂ ਹੀ ਗੁੱਡੀ ਹੈ ਚੜੀ, ਹੋ ਦਿਲ ਤਾਂ ਪਾਗਲ ਨਾਲੇ ਸਾਉਣ ਦੀ ਚੜੀ, ਬੱਬੂ ਨਿੰਮ ਕੇ ਚੱਲਿਆ ਤਾਂ ਹੀ ਗੁੱਡੀ ਹੈ ਚੜੀ, ਹੋ ਕਰ ਤੂੰ ਸਵਾਲ ਸ਼ੇਰਾ ਮਾਨ ਹਾਜ਼ਰ ਜਵਾਬੀ, ਇਸ਼ਕਪੁਰੇ ਵਿੱਚ ਰਹਿੰਦਾ ਨੀ ਜੱਟੀਏ ਅੜਬ ਪੰਜਾਬੀ। ਇਹ ਬੱਬੂ ਬਾਈ ਜੀ ਲਿਖਿਆ।
ਮੈਂ ਬੋਲਣ ਹੀ ਲੱਗੀ ਸੀ, ਤੁਸੀਂ ਕਿਹਾ ਸਵਾਲ ਨਾ ਕਰਿਓ।
ਹੁਣ ਚਲੋ ਬੋਲੋ, ਬੋਲੋ ਕੀ ਬੋਲਣਾ ਜੀ?
ਨਹੀਂ ਨਹੀਂ, ਬਹੁਤ ਸੋਹਣਾ। ਇਹ ਤੁਸੀਂ ਲਿਖਿਆ?
ਬੇਹੱਦ ਮੈਂ ਹੀ ਲਿਖਿਆ ਜੀ।
ਤੇ ਮਤਲਬ ਉਹਨਾਂ ਨੂੰ ਇਹ ਸੁਣਾਉਣਾ ਚਾਹੁੰਦੇ ਹੋ ਜਾਂ ਫਿਰ ਉਹਨਾਂ ਲਈ ਲਿਖਿਆ, ਉਹਨਾਂ ਨੂੰ ਵੀ ਪਸੰਦ ਕਰਦੇ ਹੋ ਤੁਸੀਂ ਇੱਦਾਂ?
ਹਾਂਜੀ, ਮੈਂ ਸਾਡੇ ਨਾ ਮੇਰੇ ਪਿੰਡ ਲਾਗੇ ਡੇਹਲੋਂ ਸ਼ਹਿਰ ਆ, ਉੱਥੇ ਉਹਨਾਂ ਦਾ ਸ਼ੋਅ ਹੋਇਆ ਹੁਣੇ ਹੁਣੇ। ਮੈਂ ਪਹਿਲਾਂ ਮੋਬਾਈਲ ਤੇ ਹੀ ਸੁਣਿਆ ਬਾਈ ਜੀ ਨੂੰ, ਔਰ ਟੀਵੀ ਤੇ, ਜਿਵੇਂ ਟੀਵੀ ਵਾਲਾ ਸਮਾਂ ਸੀ, ਮੋਬਾਈਲ ਤੇ ਸੁਣਿਆ, ਪਰ ਉਹਦੇ ਪਹਿਲੀ ਵਾਰ ਲਾਈਵ ਸੁਣਿਆ ਬਿਲਕੁਲ ਐ ਰੂਬਰੂ ਖੜ੍ਹ ਕੇ।
ਹੂੰ
ਉਦੋਂ ਪਹਿਲਾਂ ਹਰਫ ਚੀਮੇ ਵੀਰੇ ਦੀ ਸਟੇਜ ਸੀ ਤੇ ਨਾਲ ਬੱਬੂ ਬਾਈ ਜੀ ਦੀ ਸਟੇਜ ਸੀ, ਸੁਣਿਆ ਖੜ੍ਹ ਕੇ ਤਾਂ ਉੱਥੋਂ ਬਹੁਤ ਮੈਂ ਸਿੱਖਿਆ ਖੜ੍ਹ ਕੇ ਵੀ ਇੱਦਾਂ ਹੁੰਦਾ।
ਹੂੰ
ਪਹਿਲਾਂ ਬਾਈ ਜੀ ਗੁਰਦਾਸ ਮਾਨ ਸਾਹਿਬ ਸਟੇਜਾਂ ਦੇ ਧਨੀ, ਫਿਰ ਬਾਰਸ ਬ੍ਰਦਰ ਉਹ ਸਟੇਜਾਂ ਦੇ ਧਨੀ, ਠੀਕ ਹੈ ਜੀ, ਤੇ ਹੋਰ ਵੀ ਸੁਣੇ, ਸਾਰੇ ਵਧੀਆ ਨੇ।
ਹੂੰ
ਬੱਬੂ ਮਾਨ ਜੀ ਦਾ ਪਹਿਲੀ ਵਾਰ ਮੈਂ ਅਖਾੜਾ ਸੁਣਿਆ ਆਪਦੇ ਪਿੰਡ ਦੇ ਨੇੜੇ, ਤਾਂ ਮੈਨੂੰ ਪਤਾ ਨਹੀਂ ਲੱਗਿਆ ਵੀ ਮੇਰੇ 2-3 ਘੰਟੇ ਜਾਂ ਮੈਨੂੰ ਗਰਮੀ ਆ ਰਹੀ ਹੈ ਜਾਂ ਨਹੀਂ ਆ ਰਹੀ, ਕੁਛ ਨਹੀਂ ਪਤਾ ਸੀ। ਮੈਂ ਇੰਨਾ ਸੁਣ ਰਿਹਾ ਸੀ, ਇੰਨਾ ਜ਼ਿਆਦਾ ਅੱਛੇ ਸਟੇਜ ਨੂੰ ਉਹਨਾਂ ਨੇ ਬਣਾਇਆ, ਸਾਰੀ ਦੁਨੀਆ ਉੱਥੇ ਹੀ ਸਾਇਲੈਂਟ ਹੋ ਕੇ ਖੜ੍ਹੀ ਰਹੀ।
ਹੂੰ
ਫਿਰ ਉੱਥੋਂ ਮੈਂ ਉਹਨਾਂ ਨੂੰ ਦੇਖ ਕੇ ਇਹ ਗਾਣਾ ਬਣਾ ਲਿਆ ਸੀ ਇੱਦਾਂ ਫਿਰ ਉਹ ਸੁਣਾਵਾਂਗੇ।
ਹੂੰ ਹੂੰ ਫਿਰ ਤਾਂ ਕੱਲ ਮੂਵੀ ਵੀ ਦੇਖ ਕੇ ਆਏ ਹੋਵੋਗੇ ਉਹਨਾਂ ਦੀ ਰਿਲੀਜ਼ ਹੋਈ, ਕਿਵੇਂ ਲੱਗੀ ਫਿਰ?
ਬਿਲਕੁਲ ਦੇਖੀ ਜੀ ਕੱਲ ਮੂਵੀ, ਬੇਹੱਦ। ਮੂਵੀ ਦੇ ਵਿੱਚ ਕਈ ਰੰਗ ਦਿਖਾਏ ਹੋਏ ਨੇ, ਪੁਰਾਣਾ ਰੰਗ ਦਿਖਾਇਆ, ਪੁਰਾਣੇ ਘਰ ਦਿਖਾਏ, ਕਲਚਰ ਦਿਖਾਇਆ ਹੋਇਆ ਤੇ ਬਹੁਤ ਕੁਝ। ਇਹ ਤਾਂ ਦੇਖੇ ਤੇ ਹੀ ਪਤਾ ਲੱਗੂਗਾ। ਦੇਖ ਕੇ ਆਇਓ ਤੁਸੀਂ ਵੀ, ਆ ਸਰੋਤੇ ਵੀ ਦੇਖ ਕੇ ਆਉਣ।
ਕਿਆ ਬਾਤ ਹੈ। ਸ਼ੋਰ ਸ਼ੋਰ। ਕਿਆ ਬਾਤ ਹੈ ਜੀ, ਬਹੁਤ ਵਧੀਆ ਲੱਗਿਆ ਭਾਜੀ, ਸ਼ੁਕਰੀਆ ਤੁਸੀਂ ਟਾਈਮ ਦਿੱਤਾ।
ਜੀ।
ਤੇ ਕੁਝ ਦਰਸ਼ਕਾਂ ਨੂੰ ਜਾਂਦੇ ਜਾਂਦੇ ਮੈਸੇਜ ਜਾਂ ਕੁਝ ਕਹਿਣਾ ਚਾਹੁੰਦੇ ਹੋ?
ਸਾਰੇ ਵਧੀਆ ਨੇ ਜੀ। ਪੰਜਾਬ, ਪੰਜਾਬੀਅਤ ਔਰ ਪੰਜਾਬੀ ਮਾਂ ਬੋਲੀ ਨੂੰ ਮੁਹੱਬਤ ਕਰੀਏ, ਸਿੱਖੀਏ ਸਾਰਾ ਕੁਝ। ਸਾਰੇ ਆਪਣੇ ਨੇ, ਬਗਾਨਾ ਕੋਈ ਨਹੀਂ ਸਾਡੇ ਦੇ ਵਿੱਚ।
ਇੱਕ ਸੌਰੀ ਤੁਹਾਨੂੰ ਇੰਟਰਰਪਟ ਕਰ ਰਹੀ ਹਾਂ ਪੰਜਾਬੀ ਮਾਂ ਬੋਲੀ ਤੋਂ, ਇੱਕ ਤੁਸੀਂ ਫੱਟੀ ਫੜੀ ਹੁੰਦੀ ਹੈ ਹੱਥ 'ਚ, ਉਹਦਾ ਜ਼ਰੂਰ ਜ਼ਿਕਰ ਕਰੋ, ਉਹਦਾ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਨਹੀਂ, ਮੈਂ ਫੱਟੀ ਨਹੀਂ ਫੜੀ ਹੁੰਦੀ ਜੀ। ਮੈਂ ਦਿਖਾਵਾਂ ਹੁਣ, ਦਿਖਾ ਸਕਦਾ?
ਹਾਂਜੀ ਹਾਂਜੀ।
ਮੇਰੇ ਕੋਲੇ ਹੁੰਦੀ ਹੈ ਹਰ ਵਕਤ।
ਅੱਛਾ ਜੀ।
ਹਾਂਜੀ, ਯੈਸ। ਤੇ ਮੈਂ ਨਹੀਂ ਫੜੀ ਹੋਈ ਇਹ, ਇਹਨੇ ਮੈਨੂੰ ਫੜਿਆ ਹੋਇਆ।
ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਮੇਰਾ ਰੁਜ਼ਗਾਰ ਚਲਾਈ ਜਾਂਦੀ ਹੈ। ਕੋਈ ਕਹਿੰਦੇ ਅਸੀਂ ਪੰਜਾਬੀ ਮਾਂ ਬੋਲੀ ਨੂੰ ਅੱਗੇ ਲੈ ਕੇ ਗਏ, ਨਹੀਂ, ਇਹ ਮੈਨੂੰ ਅੱਗੇ ਲੈ ਕੇ ਜਾ ਰਹੀ ਆ।
ਹੂੰ
ਚਾਹੇ ਵਿਆਹ ਦੀ ਸਟੇਜ ਆ, ਚਾਹੇ ਮੈਂ ਲਵਲੀ ਯੂਨੀਵਰਸਿਟੀ 'ਚ ਸੀ, ਚਾਹੇ ਮੈਂ ਟੈਗੋਰ 'ਚ ਖੜਾ ਸੀ, ਚਾਹੇ ਨਕੋਦਰ ਦੀ ਸਟੇਜ ਸੀ, ਕਿਤੇ ਵੀ ਹੋਵਾਂ, ਇਹ ਮੇਰੇ ਨਾਲ ਹੁੰਦੀ ਆ। ਉਹ ਇਹੀ ਹੈ ਵੀ ਅੱਖ ਦੇ ਅੱਥਰੂ ਪੀ ਪੁੱਤਰਾ, ਖੁੱਲ੍ਹ ਕੇ ਜ਼ਿੰਦਗੀ ਜੀ ਪੁੱਤਰਾ।
ਹੂੰ ਹੂੰ
ਅੱਖ ਦੇ ਅੱਥਰੂ ਪੀ ਪੁੱਤਰਾ, ਖੁੱਲ੍ਹ ਕੇ ਜ਼ਿੰਦਗੀ ਜੀ ਪੁੱਤਰਾ, ਮਾਂ ਬੋਲੀ ਨੂੰ ਭੁੱਲ ਨਾ ਜਾਵੀਂ, ਸਿੱਖ ਕੇ ABC ਪੁੱਤਰਾ।
ਵਾਹ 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 ਵਾਹ।
ਮਾਂ ਬੋਲੀ ਜਿੰਦਾ ਰਹੇ, ਪੰਜਾਬ ਜਿੰਦਾ ਰਹੇ, ਪੰਜਾਬੀਅਤ ਜਿੰਦਾ ਰਹੇ, ਬਸ।
ਭਾਜੀ ਬਹੁਤ ਸੋਹਣੀਆਂ ਚੀਜ਼ਾਂ ਲਿਖਦੇ ਹੋ ਤੁਸੀਂ, ਮਤਲਬ ਸਮਝ ਆ ਜਾਂਦੀ ਹੈ ਜਾਂ ਫਿਰ ਈਜ਼ੀਲੀ ਹੁੰਦੀ ਹੈ। ਇੱਕ ਤਾਂ ਹੈ ਨਾ ਕਿ ਲੈਂਗੁਏਜ ਸਭ ਨੂੰ ਸਮਝ ਆ ਜਾਏ ਤੇ ਉਹਦੇ ਅੰਦਰੋਂ ਫੀਲ ਵੀ ਹੋਵੇ ਕਿ ਹਾਂ ਇਹ ਚੀਜ਼ ਕਰਨੀ ਕਰਨੀ ਹੈ। ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਮਿਲ ਕੇ, ਬਹੁਤ ਵਧੀਆ।
ਸ਼ੁਕਰੀਆ ਜੀ, thank you.
ਬਾਕੀ ਤੁਸੀਂ ਆਪਣੀ ID ਜਾਂ ਕੁਝ ਦੱਸਣਾ ਚਾਹੁੰਦੇ ਹੋ?
ਮੇਰਾ ਨੰਬਰ ਹੈ, ਜੇ ਕੋਈ ਮੇਰੇ ਨਾਲ ਗੱਲ ਕਰਨੀ ਚਾਹੁੰਦਾ, 7814763715, 7814763715।
ਠੀਕ
ਬਸ ID ਮੇਰੀ ਅਵਿਰਾਜ ਦੇ ਨਾਮ ਤੇ ਆ। ਬਾਕੀ thank you ਜੀ।
ਠੀਕ ਹੈ, ਸ਼ੁਕਰੀਆ ਭਾਜੀ, ਬਹੁਤ ਸੋਹਣਾ ਗਾਉਂਦੇ ਹੋ। ਦੇਖਿਆ ਤੁਹਾਨੂੰ ਕਿੰਨੀ ਸੋਹਣੀ ਰੂਹ ਨਾਲ ਮਿਲਾਇਆ ਤੇ ਆਵਾਜ਼ 'ਚ ਬਹੁਤ ਵਧੀਆ ਦਮ ਹੈ, ਕਹਿ ਸਕਦੇ ਕਿ ਜਿਹੜਾ ਸੁਣੇਗਾ ਉਹਨੂੰ ਸਮਝ ਤਾਂ ਲੱਗੇਗਾ ਹੀ ਤੇ ਆਵਾਜ਼ ਵੀ ਬੜੀ ਪਸੰਦ ਆਏਗੀ। ਇੱਦਾਂ ਦੇ ਕਲਾਕਾਰਾਂ ਨੂੰ ਆਪਾਂ ਨੂੰ ਅੱਗੇ ਕਰਨਾ ਚਾਹੀਦਾ। ਇਹ ਨਹੀਂ ਕਿ ਜਿਹੜਾ ਇੱਕ ਲੈਵਲ 'ਤੇ ਆ, ਹਾਈਪ 'ਤੇ ਆ, ਹਮੇਸ਼ਾ ਉਹਨਾਂ ਦੀ ਚੀਜ਼ਾਂ ਨੂੰ ਹੀ ਅੱਗੇ ਵਧਾਉਣਾ ਚਾਹੀਦਾ, ਨਹੀਂ। ਬਹੁਤ ਟਾਈਮ ਤੋਂ ਇਹ ਸਟਰਗਲ ਕਰ ਰਹੇ ਨੇ। ਬਾਕੀ ਤੁਸੀਂ ਵੀਡੀਓ ਨੂੰ ਵੀ ਸ਼ੇਅਰ ਕਰਿਓ, ਸੋਹਣੇ ਸੋਹਣੇ ਨੀਚੇ ਕਮੈਂਟਸ ਕਰਿਓ, ਇਹਨਾਂ ਦਾ ਹੋਰ ਜਿਹੜਾ ਨਾ ਇਹਨਾਂ ਨੂੰ ਮੋਟੀਵੇਸ਼ਨ ਮਿਲੇ, ਜ਼ਰੂਰ ਇਹਨਾਂ ਨੂੰ ਸਪੋਰਟ ਕਰਿਓ। ਬਣੇ ਰਹੋ ਸਾਡੇ ਨਾਲ, ਧੰਨਵਾਦ।